ਰਾਜਪੁਰੇ ਵਿੱਚ ਪਿੱਛੇ ਜੇ ਕਈ ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਵੀ ਮਿਲ ਰਹੀਆਂ ਸੀ ਵੀ ਕੁਝ ਲੋਕ ਤਲਵਾਰਾਂ ਲੈ ਕੇ ਘੁੰਮ ਰਹੇ ਨੇ, ਕਿਰਪਾਨਾਂ ਲੈ ਕੇ ਘੁੰਮ ਰਹੇ ਨੇ। ਇਹਨਾਂ ਨੇ ਮੈਨੂੰ ਪੂਰੀ ਗਰੰਟੀ ਦਿੱਤੀ ਹੈ ਕਿ ਰਾਜਪੁਰੇ ਵਿੱਚ ਇੱਦਾਂ ਦੀ ਕੋਈ ਵੀ ਘਟਨਾ ਨਹੀਂ ਹੋਊਗੀ।
ਹੁਣ ਰਾਜਪੁਰਾ ਦੇ ਵਿੱਚ ਨਾ ਹੀ ਹੋਣਗੀਆਂ ਵਾਰਦਾਤਾਂ ਤੇ ਨਾ ਹੀ ਹੋਵੇਗੀ ਨਸ਼ਾ ਤਸਕਰੀ। ਜੀ ਹਾਂ, ਦੱਸ ਦਈਏ ਕਿ ਨਸ਼ਾ ਤਸਕਰੀ ਅਤੇ ਗੁੰਡਾਗਰਦੀ ਦੇ ਮਾਮਲੇ ਨੂੰ ਲੈ ਕੇ ਅੱਜ ਰਾਜਪੁਰਾ ਦੇ ਵਿੱਚ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ। ਇਹ ਮੀਟਿੰਗ ਮੈਡਮ ਨੀਨਾ ਮਿੱਤਲ, ਜੋ ਕਿ ਰਾਜਪੁਰਾ ਹਲਕਾ ਦੇ ਵਿਧਾਇਕਾ ਨੇ, ਉਹਨਾਂ ਦੇ ਵੱਲੋਂ ਡੀਐਸਪੀ ਰਾਜਪੁਰਾ ਅਤੇ ਹੋਰ ਪੁਲਿਸ ਅਧਿਕਾਰੀਆਂ ਦੇ ਨਾਲ ਇਹ ਅਹਿਮ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ। ਇਸ ਮੌਕੇ ਦੇ ਉੱਤੇ ਵਿਧਾਇਕਾ ਨੀਨਾ ਮਿੱਤਲ ਨੇ ਕਿਹਾ ਹੈ ਕਿ ਰਾਜਪੁਰਾ ਦੇ ਵਿੱਚ ਕਿਸੇ ਤਰੀਕੇ ਦੀ ਵੀ ਅਜਿਹੀ ਅਣਸੁਖਾਵੀਂ ਘਟਨਾ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਅਤੇ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਅਜਿਹੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਰਾਜਪੁਰਾ ਦੇ ਵਿੱਚ ਕੋਈ ਵੀ ਅਜਿਹੀ ਵਾਰਦਾਤ ਨਹੀਂ ਵਾਪਰੇਗੀ ਜਿਸ ਦੇ ਨਾਲ ਰਾਜਪੁਰਾ ਦਾ ਮਾਹੌਲ ਖਰਾਬ ਹੋਵੇ। ਇਸ ਦੇ ਨਾਲ ਹੀ ਨਸ਼ਾ ਤਸਕਰੀ ਨੂੰ ਲੈ ਕੇ ਵੀ ਵੱਡਾ ਦਾਅਵਾ ਕੀਤਾ ਗਿਆ ਅਤੇ ਕਿਹਾ ਗਿਆ ਕਿ ਕਿਸੇ ਤਰੀਕੇ ਦੀ ਸਿਫਾਰਿਸ਼ ਵੀ ਨਹੀਂ ਚੱਲੇਗੀ। ਆਖਿਰ ਇਸ ਮੌਕੇ ਦੇ ਉੱਤੇ ਮੈਡਮ ਨੀਨਾ ਮਿੱਤਲ ਨੇ ਕੀ ਕਿਹਾ ਹੈ, ਆਓ ਸੁਣਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਦੇਵਾਂਗੀ ਕਿ aam aadmi party ਨੇ ਜਲੰਧਰ ਦੀ ਸੀਟ ਜਿੱਤੀ ਹੈ, ਤਾਂ ਸਾਰੇ ਵਧਾਈ ਦੇ ਪਾਤਰ ਆਪਾਂ। ਤੇ ਅੱਜ ਦੀ ਜਿਹੜੀ ਮੀਟਿੰਗ ਦਾ ਮੇਨ ਮਕਸਦ ਸੀ, ਅੱਜ ਸਾਡੇ ਮਾਨਯੋਗ ਡੀਐਸਪੀ ਸਾਹਿਬ ਤੇ ਸਾਰੇ ਐਸਐਚਓ, ਚੌਂਕੀ ਇੰਚਾਰਜ, ਸਾਰੇ ਜਿਹੜੀ ਕੁਝ ਨਵੀਂ ਟੀਮ ਆਈ ਹੈ, ਇੱਕ ਤਾਂ ਸਾਰਿਆਂ ਨਾਲ ਮੁਲਾਕਾਤ ਦਾ ਸੀਗਾ ਔਰ ਦੂਸਰਾ ਜਿਵੇਂ ਤੁਸੀਂ ਜਾਣਦੇ ਹੋ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਪੂਰੀ ਮੁਹਿੰਮ ਛੇੜੀ ਹੋਈ ਹੈ ਔਰ ਮੈਂ ਫਖਰ ਨਾਲ ਕਹੂੰਗੀ ਕਿ ਰਾਜਪੁਰਾ ਵਿੱਚ ਉਹ ਮੁਹਿੰਮ ਲਈ ਸਾਰੇ ਬਹੁਤ ਅਗਰੈਸਿਵ ਨੇ ਔਰ ਨਸ਼ੇ ਜਿਹੜੇ ਨਸ਼ੇ ਵੇਚਦੇ ਹੈ ਉਹਨਾਂ 'ਤੇ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ। ਇੱਕ ਤਾਂ ਸਾਡੀ ਇਸ 'ਤੇ ਮੀਟਿੰਗ ਸੀਗੀ ਕਿ ਅੱਜ ਇਹਨਾਂ 'ਤੇ ਵੱਲ ਅਸੀਂ ਹੋਰ ਧਿਆਨ ਦਈਏ, ਜਿਹੜੇ ਕੋਈ ਗਲਤ ਅਨਸਰ ਹੈ ਉਹਨਾਂ 'ਤੇ ਕੰਟਰੋਲ ਕੀਤਾ ਜਾਵੇ। ਦੂਸਰਾ, ਰਾਜਪੁਰੇ ਵਿੱਚ ਪਿੱਛੇ ਜੇ ਕਈ ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਵੀ ਮਿਲ ਰਹੀਆਂ ਸੀ ਵੀ ਕੁਝ ਲੋਕ ਤਲਵਾਰਾਂ ਲੈ ਕੇ ਘੁੰਮ ਰਹੇ ਨੇ, ਕਿਰਪਾਨਾਂ ਲੈ ਕੇ ਘੁੰਮ ਰਹੇ ਨੇ, ਤਾਂ ਸਾਰੀ ਟੀਮ ਨਾਲ ਅੱਜ ਡੀਐਸਪੀ ਸਾਹਿਬ ਨਾਲ ਇਹੀ ਮੀਟਿੰਗ ਹੋਈ ਹੈ ਕਿ ਜਿਹੜੇ ਗੁੰਡਾ ਅਨਸਰ ਹੈ ਉਹਨਾਂ 'ਤੇ ਨੱਥ ਪਾਈ ਜਾਵੇ, ਉਹਨਾਂ ਨੂੰ ਕੰਟਰੋਲ ਕੀਤਾ ਜਾਵੇ ਤਾਂ ਕਿ ਰਾਜਪੁਰੇ ਵਿੱਚ ਕੋਈ ਵਾਰਦਾਤ ਨਾ ਹੋਵੇ। ਔਰ ਮੈਨੂੰ ਮਾਣ ਹੈ ਜਿਹੜੀ ਸਾਡੀ ਟੀਮ ਹੈ ਬਹੁਤ ਅੱਛੀ ਟੀਮ ਹੈ ਔਰ ਰਾਜਪੁਰੇ ਦੇ ਮਾਹੌਲ ਨੂੰ ਅਸੀਂ ਪੂਰਾ ਵਧੀਆ ਸੁਖਾਵਾਂ ਮਾਹੌਲ ਬਣਾਵਾਂਗੇ। ਔਰ ਰਾਜਪੁਰੇ ਵਿੱਚ ਇੱਦਾਂ ਦੀ ਇਹਨਾਂ ਨੇ ਮੈਨੂੰ ਪੂਰੀ ਗਰੰਟੀ ਦਿੱਤੀ ਹੈ ਕਿ ਰਾਜਪੁਰੇ ਵਿੱਚ ਇੱਦਾਂ ਦੀ ਕੋਈ ਵੀ ਘਟਨਾ ਨਹੀਂ ਹੋਊਗੀ। ਅਤੇ ਇੱਕ ਗੱਲ ਹੋਰ ਸੀ ਕਿ ਜਿਵੇਂ ਆਮ ਜਨਤਾ ਪੁਲਿਸ 'ਚ ਜਾਂਦੀ ਡਰਦੀ ਹੈ, ਤਾਂ ਸਾਰਿਆਂ ਨੂੰ ਇਹੀ ਕਿਹਾ ਗਿਆ ਹੈ ਕਿ ਜਦੋਂ ਵੀ ਆਮ ਲੋਕ ਆਉਣ ਉਹਨਾਂ ਨੂੰ ਪੂਰੀ ਰਿਸਪੈਕਟ ਮਿਲੇ, ਉਹਨਾਂ ਦੀ ਗੱਲ ਸੁਣੀ ਜਾਵੇ, ਉਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਪੁਲਿਸ 'ਚ ਗਏ ਸੀ ਜੀ, ਪੁਲਿਸ ਨੇ ਸਾਡੀ ਗੱਲ ਨਹੀਂ ਸੁਣੀ। ਤਾਂ ਸਾਰੀ ਟੀਮ ਨੇ ਪੂਰਾ ਭਰੋਸਾ ਦਵਾਇਆ ਕਿ ਆਮ ਲੋਕਾਂ ਦਾ ਅਸੀਂ ਪੂਰੀ ਰਿਸਪੈਕਟ ਕਰਾਂਗੇ ਔਰ ਜਿਹੜੇ ਗੁੰਡਾ ਅਨਸਰ ਹੈ ਉਹਨਾਂ ਵੱਲ ਵਿਰੁੱਧ ਪੂਰੀ ਕਾਰਵਾਈ ਕੀਤੀ ਜਾਊਗੀ।
ਮੈਡਮ, ਜਿੱਦਾਂ ਕਿ ਪੁਲਿਸ ਵੱਲੋਂ ਸਮੇਂ-ਸਮੇਂ ਤੇ ਨਾਕਾਬੰਦੀ ਕੀਤੀ ਜਾਂਦੀ ਹੈ, ਉੱਥੇ ਕਈ ਨੰਬਰ ਪਲੇਟਾਂ ਤੋਂ ਬਿਨਾਂ ਮੋਟਰਸਾਈਕਲ ਤੇ ਘੁੰਮਦੇ ਨੇ, ਪੁਲਿਸ ਰੋਕਦੀ ਹੈ, ਉਹ ਕਿਤੇ ਨਾ ਕਿਤੇ aam aadmi party ਦੇ ਕਿਸੇ ਸਿਫਾਰਸ਼ੀ ਬੰਦੇ ਨੇ ਫੋਨ ਕਰਾ ਕੇ ਉਹ ਛੁਡਵਾ ਕੇ ਲੈ ਜਾਂਦੇ ਨੇ। ਇਸੇ ਤਰ੍ਹਾਂ ਕ੍ਰਾਈਮ ਵੱਧਦਾ, ਇਸ ਗੱਲ ਨੂੰ ਲੈ ਕੇ ਕੁਝ ਐਕਸ਼ਨ ਲਿਆ ਜਾਵੇ?
ਦੇਖੋ, ਇਹ ਗੱਲ ਮੈਂ ਪਹਿਲਾਂ ਹੀ ਇਹਨਾਂ ਨੂੰ ਕਹੀ ਹੈ ਕਿ ਜੇ ਕੋਈ ਗਲਤ ਬੰਦਾ ਹੈ, ਕੋਈ ਵੀ aam aadmi party ਦਾ ਵਰਕਰ ਕਵੇ, ਕੋਈ ਗਲਤ ਕੰਮ ਕਰਦਾ, ਕੋਈ ਵਰਕਰ ਹੈ, ਕੋਈ ਪੀਏ ਹੈ, ਕੋਈ ਵੀ ਹੈ, ਕਿਸੇ ਦੀ ਗੱਲ ਨਹੀਂ ਸੁਣਨੀ। ਜੋ ਅਸੀਂ ਕ੍ਰਾਈਮ ਰੋਕਣਾ ਹੈ, ਉਸ ਕ੍ਰਾਈਮ 'ਚ ਜੇ ਕੋਈ ਮੇਰਾ ਫੈਮਿਲੀ ਮੈਂਬਰ ਵੀ ਹੈ, ਉਸ 'ਤੇ ਵੀ ਕਾਰਵਾਈ ਕੀਤੀ ਜਾਵੇ।
ਮੈਡਮ, ਜਿਵੇਂ ਕਿ ਤੁਸੀਂ ਕਿਹਾ ਕਿ ਨਸ਼ੇ ਨੂੰ ਰੋਕਣ ਵਾਸਤੇ ਪੰਜਾਬ ਸਰਕਾਰ ਅ, ਕਾਫੀ ਉਪਰਾਲੇ ਕਰ ਰਹੀ ਹੈ ਤੇ bhagwant mann ਜੀ ਨੇ ਕਿਹਾ ਕਿ ਨਸ਼ੇ ਫੜਨੇ ਵੀ ਚਾਹੀਦੇ ਆ ਤੇ ਆਰੋਪੀਆਂ ਨੂੰ ਅੰਦਰ ਕਰਨਾ ਚਾਹੀਦਾ ਹੈ। ਜੇ ਆਪਣੇ ਰਾਜਪੁਰੇ ਦੇ ਵਿੱਚ ਹੁਣੀ ਛੇ ਕਿਲੋ ਅਫੀਮ, ਰੀਸੈਂਟਲੀ ਅੱਜ ਹੀ ਪ੍ਰੈਸ ਕਾਨਫਰੰਸ ਹੋਈ ਹੈ, ਕਿਆ ਜਿਸ ਅਫਸਰ ਨੇ ਉਹ ਫੜੀ ਹੈ, ਜਿਹੜੀ ਟੀਮ ਨੇ ਉਹ ਫੜੀ ਆ, ਉਹਨਾਂ ਨੂੰ ਕੋਈ ਤਰੱਕੀ ਜਾਂ ਕੋਈ ਸਨਮਾਨ ਦਿਵਾਉਣ ਵਾਸਤੇ, ਤਾਂ ਕਿ ਪੁਲਿਸ ਦੇ ਹੌਸਲੇ ਵਧਣ, ਕੁਝ ਇਹੋ ਜਿਹਾ ਉਪਰਾਲਾ ਕਰੋਗੇ?
ਬਿਲ ਬਿਲਕੁਲ ਹੋਊਗਾ ਜੀ। ਮੈਂ ਪਹਿਲਾਂ ਕਹਿ ਕੇ ਆਈ ਹਾਂ ਕਿ ਪੰਜਾਬ ਵਿੱਚ ਸਾਡੀ ਅਸੀਂ ਇਹ ਕੋਸ਼ਿਸ਼ ਰੱਖੀ ਹੈ ਡੀਐਸਪੀ ਬਰਾੜ ਸਾਹਿਬ ਦੇ ਇਹਨਾਂ ਦੀ ਅਗਵਾਈ ਵਿੱਚ ਪੂਰੀ ਟੀਮ ਕਿ ਅਸੀਂ ਰਾਜਪੁਰੇ ਨੂੰ ਨੰਬਰ ਵਨ ਲਿਆਂਦਾ ਜਾਵੇ ਔਰ ਸੀਐਮ ਸਾਹਿਬ ਤੋਂ ਐਪਰੀਸ਼ੀਏਸ਼ਨ ਵੀ ਮਿਲੇ ਔਰ ਜੋ ਇਹਨਾਂ ਦੀ ਤਰੱਕੀ ਦਾ ਹੈ ਉਹ ਵੀ ਸਿਸਟਮ ਜ਼ਰੂਰ ਕੀਤਾ ਜਾਊਗਾ ਔਰ ਉਹਨਾਂ ਨੂੰ ਪੂਰੀ ਐਪਰੀਸ਼ੀਏਸ਼ਨ ਮਿਲੂਗੀ। ਇਹ ਵੀ ਆਪਣੀਆਂ ਜਾਨਾਂ 'ਤੇ ਖੇਲ ਕੇ, ਜਾਨਾਂ ਜੋਖਮ 'ਚ ਪਾ ਕੇ ਇਹ ਇੱਦਾਂ ਦੀਆਂ ਨਸ਼ੇੜੀਆਂ ਦੀਆਂ ਗੁੰਡਾ ਅਨਸਰ ਨਾਲ ਕ ਮੁਕਾਬਲਾ ਕਰਦੇ ਹੈ, ਤਾਂ ਇਹਨਾਂ ਦਾ ਵੀ ਹੱਕ ਹੈ, ਇਹਨਾਂ ਨੂੰ ਵੀ ਐਪਰੀਸ਼ੀਏਸ਼ਨ ਮਿਲਣੀ ਚਾਹੀਦੀ।
ਮੈਡਮ, ਜਿੱਦਾਂ ਕਿ ਐਸਡੀਐਮ ਸਾਹਿਬ ਛੁੱਟੀ ਤੇ ਚਲੇ ਗਏ ਨੇ, ਉਹ ਛੇ ਮਹੀਨੇ ਦੀ ਛੁੱਟੀ ਤੇ ਨੇ, ਕਿਉਂਕਿ ਹੋਰ ਐਸਡੀਐਮ ਸਾਹਿਬ ਦੀ ਉੱਥੇ ਨਿਯੁਕਤੀ ਚਾ- ਚਾਹੀਦੀ ਹੈ, ਜ਼ਰੂਰੀ ਹੈਗੀ ਹੈ?
ਬਿਲਕੁਲ, ਜਲਦੀ ਜਲਦੀ ਹੀ ਨਵੇਂ ਐਸਡੀਐਮ ਸਾਹਿਬ ਆ ਰਹੇ ਨੇ, ਬਹੁਤ ਜਲਦੀ ਆ ਰਹੇ ਨੇ।
ਵਿਧਾਇਕਾ ਨੀਨਾ ਮਿੱਤਲ ਤੋਂ ਇਲਾਵਾ ਡੀਐਸਪੀ ਰਾਜਪੁਰਾ ਵਿਕਰਮਜੀਤ ਸਿੰਘ ਬਰਾੜ ਦੇ ਵੱਲੋਂ ਵੀ ਇਸ ਮਾਮਲੇ ਦੇ ਉੱਤੇ ਆਪਣੇ ਬਿਆਨ ਦਿੱਤੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਇਹ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ। ਆਖਿਰ ਇਸ ਮੌਕੇ ਦੇ ਉੱਤੇ ਡੀਐਸਪੀ ਰਾਜਪੁਰਾ ਵਿਕਰਮਜੀਤ ਸਿੰਘ ਬਰਾੜ ਨੇ ਕੀ ਕਿਹਾ ਹੈ, ਇਹ ਵੀ ਸੁਣਦੇ ਹਾਂ।
ਅੱਜ ਐਮਐਲਏ ਸਾਹਿਬ ਮੈਮ ਸਾਡੇ ਕੋਲ ਆਏ ਦਫ਼ਤਰ, ਸਾਰੇ ਐਸਐਚਓ ਸਾਹਿਬ ਨੂੰ ਬਰੀਫਿੰਗ ਕੀਤੀ। ਸਾਨੂੰ ਬੜਾ ਵਧੀਆ ਇਹ ਉਤਸ਼ਾਹ, ਸਾਰਿਆਂ ਨੂੰ ਬੜਾ ਚੰਗਾ ਇਹ ਇੱਕ ਇਨਕਰੇਜਮੈਂਟ ਆ ਤੇ ਮੈਂ ਬਹੁਤ ਧੰਨਵਾਦ ਆ ma'am the. Thank you very much, ma'am, ਜਿਹੜਾ ਤੁਸੀਂ ਆ ਕੇ ਸਾਰਿਆਂ ਨੂੰ ਕੀਤਾ। ਬਾਕੀ ਸਾਨੂੰ ਸਾਡੇ ਐਸਐਸਪੀ ਸਾਹਿਬ ਪਟਿਆਲਾ, ਡੀਆਈਜੀ ਸਾਹਿਬ, ਡੀਜੀਪੀ ਸਾਹਿਬ ਪੰਜਾਬ ਤੇ ਸੀਐਮ ਸਾਹਿਬ, ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਡਾਇਰੈਕਸ਼ਨਸ ਆ ਰਹੀਆਂ ਨੇ ਨਸ਼ੇ ਦੇ ਖਿਲਾਫ, ਉਵੇਂ ਹੀ ਅਸੀਂ ਕੰਮ ਕਰ ਰਹੇ ਹਾਂ ਤੇ ਜਲ ਜੋ ਰਾਜਪੁਰਾ ਪੁਲਿਸ ਆ ਬਹੁਤ ਮਨ ਤਨ ਤਨਦਹੀ ਨਾਲ ਕੰਮ ਕਰ ਰਹੀ ਹੈ, ਉਵੇਂ ਹੀ ਕਰਦੀ ਰਹੂ।
ਬਰਾੜ
ਸਰ, ਨਫਰੀ ਬੜੀ ਨਫਰੀ
Thank you.
ਸਾਹਿਬ ਬਰਾੜ ਸਾਹਿਬ ਜਿਵੇਂ ਕਿ
ਬੜੀ ਘੱਟ ਹੈਗੀ, ਪੁਲਿਸ ਦੀ ਨਫਰੀ ਬੜੀ ਘੱਟ ਹੈ, ਇਸ ਨੂੰ ਲੈ ਕੇ ਕੋਈ ਡਿਮਾਂਡ ਕੀਤੀ ਜਾਵੇ?
ਇਹ ਅੱਡ ਆਪਾਂ ਦੇਖ ਲਾਂਗੇ ਜੀ, that is a different matter in.
Brar Sahib Brar ਸਾਹਿਬ, ਜਿਵੇਂ ਕਿ ਮੈਡਮ ਅੱਜ ਖੜੇ ਹੈ ਤੇ ਤੁਸੀਂ ਵੀ ਖੜੇ ਹੋ, ਸਾਡੇ ਵੱਲੋਂ ਇੱਕ ਰਿਕੁਐਸਟ ਕੀਤੀ ਗਈ ਸੀ ਐਸਐਸਪੀ ਸਾਹਿਬ ਨੂੰ ਵੀ ਜਿੰਨੀ ਕੁ ਵੀ ਰਾਜਪੁਰਾ ਤੋਂ ਰਿਕਵਰੀ ਹੁੰਦੀ ਹੈ, ਇਲਾਕੇ ਤੋਂ ਹੁੰਦੀ ਹੈ, ਉਹ ਰਾਜਪੁਰੇ ਦੇ ਵਿੱਚ ਪ੍ਰੈਸ ਕਾਨਫਰੰਸ ਹੋਣੀ ਚਾਹੀਦੀ ਹੈ।
ਉਹ ਵੀ ਕਰ ਲਿਆ ਕਰਾਂਗੇ ਜੀ।
ਮੈਡਮ, ਜੇ ਤੁਸੀਂ ਸਾਡੀ ਗੱਲ ਐਸਐਸਪੀ ਸਾਹਿਬ ਤੱਕ ਪਹੁੰਚਾਓ ਪਲੀਜ਼।
ਸ਼ੋਰ ਜੀ, ਸ਼ੋਰ, ਅਸੀਂ ਆਲਰੇਡੀ ਕਰੀ ਵੀ ਹੈ ਤੇ ਕਰਾਂਗੇ ਜੀ, ਹੋ ਜੂਗੀ। Thank you very much, thank you, ma'am, thank.
Action Punjab, ਅਸਰ ਜੋ ਨਜ਼ਰ ਆਵੇ।